ਹਾਂਜੀ, ਕੀ ਹਾਲ ਚਾਲ ਨੇ? ਤੇ ਇਹ ਮਸ਼ੀਨਾਂ ਨੇ ਰਿਪੇਅਰ ਨੂੰ ਆਪਣੇ ਪਿੰਡੀ, ਤੇ ਇਹਦਾ ਸਾਰਾ ਕੰਮ ਹੋ ਗਿਆ। 23 ਮਾਡਲ ਮਸ਼ੀਨ ਆ, ਬਲੋਰ ਸਾਫਟ ਨਵੀਂ ਪੈ ਗਈ, ਅਸੈਂਬਲੀ ਵਾਲੀ ਨਵੀਂ ਪੈ ਗਈ। ਬੰਦਿਆਂ ਨੇ ਮਤਲਬ ਨਾ ਕੋਈ ਐਲਕੀ, ਨਾ ਕਿਸੇ ਨੂੰ ਗਰੀਸ, ਕੋਈ ਨਿਗਾਹ ਹੀ ਨਹੀਂ ਮਾਰੀ, ਬਸ ਨਵੀਆਂ ਦੇ ਚਾਅ 'ਚ ਹੀ ਚੱਲੀ ਗਏ ਨੇ। ਤੇ ਬਾਕੀ ਉੱਦਾਂ ਮਸ਼ੀਨਾਂ ਮਸ਼ੂਨਾਂ ਵਧੀਆ ਨੇ ਯਾਨੀ ਕਿ। ਆਹ ਦੇਖ ਲਓ ਡਰਾਈਵਰ ਦਾ ਹਾਲ, ਟੈਂਕੀ ਮਾਰੀ। ਤੇ ਉਹ ਪਰਲੀ ਮਸ਼ੀਨ ਹੈ ਜਿਹੜੀ, ਉਹ ਐਤਕੀ ਦੀ ਸੀਜ਼ਨ ਆਈ ਆ, ਉਹਦੀ ਵੀ ਪੂੰਛ ਮਾਰੀ। ਕਿਸੇ ਨੇ ਬਾਸਕਟ ਨਹੀਂ ਦੇਖੀ, ਕੁਛ ਨਹੀਂ ਦੇਖਿਆ, ਬਸ ਉਵੇਂ ਹੀ ਚੱਲੀ ਗਏ ਨੇ ਰੱਬ ਦੇ ਨਾਂ, ਰੱਬ ਦੇ ਭਗਤ ਦੇ, ਕੋਈ ਗੌਰ ਨਹੀਂ। ਪਰ ਸਮਾਨ ਵੀ ਚਾਹੇ ਮਾੜਾ ਲਾ ਲਓ, ਆਹ ਦੇਖ ਲਓ ਵੀ ਦੋ ਸੀਜ਼ਨਾਂ 'ਚ ਇਹਨੂੰ ਕੀ ਸਪਾਈਕਾਂ, ਪਤਾ ਨਹੀਂ ਕਿਹੜੀ ਕੰਪਨੀ ਆ, ਟੋਟ ਆ। ਇਹ ਦੋਨਾਂ ਦੇ ਤਿੰਨ ਤਿੰਨ ਮਸ਼ੀਨਾਂ ਨੇ ਇਹ, ਇੱਕ ਅੰਦਰ ਖੜੀ ਆ ਹਲੇ, ਇਹ ਆਪਣੇ ਵਾਲੀ ਖੜੀ ਆ, ਇਹ ਵੀ ਖੋਲੀ ਹੋਈ, ਇਹਦਾ ਵੀ ਕੰਮ ਕਰਨਾ ਸਾਰਾ। ਇਹਦੀ ਕਿਸੇ ਨੇ ਇਹ ਨਹੀਂ ਦੇਖੀ ਵੀ ਤੰਗਲੀ ਉੱਚੀ ਆ ਤੇ ਉਵੇਂ ਧੱਕੀ ਫਿਰੀ ਗਏ ਨੇ, ਕਹਿੰਦੇ ਖਿਚਾਈ ਨਹੀਂ ਕਰਦੀ ਸੀ ਮਸ਼ੀਨ। ਇੱਕ ਇਹ 'ਤੇ ਇੰਜਨ ਪੁਰਾਣਾ ਰਖਾਇਆ ਸੀ, ਆਉਂਦੀ ਦਾ ਇਹਦਾ ਪਿਸਟਨ ਇੱਕ ਬਾਜ ਕਰਨ ਲੱਗ ਗਿਆ ਸੀ, ਹੁਣ ਇਹਦਾ ਇੰਜਨ ਵੀ ਖੋਲ੍ਹਣਾ, ਇੰਜਨ ਦਾ ਕਰਾਂਗੇ ਇਹਦਾ ਕੰਮ। ਇਹ ਇੱਥੋਂ ਮਾਰੀ ਹੋਈ ਆ ਖੂੰਜੇ ਚੋਂ। ਇਹਦੇ ਵੀ ਬਲੋਰ ਦੇ ਬੈਰਿੰਗ ਪੈ ਗਏ ਦੋਨੇ ਸਾਈਡ ਦੇ। ਇੱਕ ਆ ਇਹਦੀ ਕਰੈਕ ਆ ਮੂਹਰੋਂ ਢੱਕਣ ਜਿਹਾ ਇਹਦਾ, ਇਹ ਲੀਕ ਆ, ਇਹ ਕਹਿੰਦੇ ਬਦਲ ਕੇ ਲਿਆਉਣਾ। ਮਸ਼ੀਨਾਂ ਵੈਸੇ ਵਧੀਆ ਨੇ, ਪਰ ਗੱਲ ਇਹ ਹੈ ਵੀ ਜੇ ਬੰਦਾ ਚੰਗਾ ਤਾਂ ਚੱਲਦੀਆਂ ਨੇ, ਉੱਦਾਂ ਤਾਂ ਇਹਨਾਂ ਦੀਆਂ ਵੀ ਕੰਪਲੇਂਟਾਂ ਬਹੁਤ ਨੇ ਫਿਰ ਨਹੀਂ। ਵਿੱਚ ਬਹੁਤ ਗੁਰਦਿਆਲਾਂ ਦੇ ਵੀ ਫੋਨ ਆਏ ਨੇ ਵੀ ਗਰਮ ਹੋਣੋਂ ਨਹੀਂ ਹਟਦੀ, ਜਾਂ ਕੋਈ ਭੰਨ ਤੋੜ ਜਾਂ ਕੁਛ ਹੋਰ।
ਉਹਦੇ ਸਟਾਹ ਵਾਕਰ ਕੱਢ ਕੇ, ਗੁਟਕੇ ਕੱਢ ਕੇ ਨਵੇਂ ਪਾਏ ਨੇ। ਇਹਦਾ ਸਾਰਾ ਕੰਮ ਹੋ ਗਿਆ। ਵੀ ਇਹ ਲਾ ਲਓ ਵੀ 35 ਤੋਂ 40 ਹਜ਼ਾਰ ਰੁਪਈਆ ਲੱਗ ਗਿਆ ਆਹ ਮਸ਼ੀਨ ਤੇ ਸਪੇਅਰ ਪਾਰਟ ਦਾ। ਕੋਈ ਚੀਜ਼ ਸਾਬਤੀ ਤਾਂ ਨਿਕਲੀ ਹੋ ਨਹੀਂ। ਆਹ ਪੱਖੀ ਇਹ ਭੰਨੀ ਹੋਈ ਹੈ ਬਲੋਰ ਵਾਲੀ। ਚੱਕਰ ਚੁੱਕਰ ਇੰਨੇ ਵਧਾਏ ਹੋਏ ਸੀ, ਮੁੜ ਕੇ ਕਿਸੇ ਨੇ ਚੱਕਰ ਨਹੀਂ ਘਟਾਏ ਤੇ ਸਪਰਿੰਗ ਵੀ ਨਵਾਂ ਪਾਇਆ। ਮੋਮਬੱਤੀ ਸ਼ਾਫਟ ਇਹਦੀ ਖਤਮ ਕਰੀ ਪਈ ਸੀ ਤੇ ਆਹ ਬਲੋਰ ਵਾਲੀ ਨਵੀਂ ਬਣਾ ਕੇ ਲਿਆਂਦੇ, ਦੋ ਲਿਆਂਦੀਆਂ ਸੀ ਹੁਣ, ਉਹਦੇ ਨਾਲ ਦੀ ਮਿਲੀ ਨਹੀਂ ਕੋਈ। ਤੇ ਜਿਹੜੀਆਂ ਨਾਲ ਆਈਆਂ ਸੀ ਉਹ ਸੇ ਦੀਆਂ ਦੇਤੀਆਂ ਉਹਨਾਂ ਨੇ, ਸਟਾਕ ਪਿਆ ਹੋਣਾ ਪੁਰਾਣਾ। ਜਿਹੜੀ ਦੂਜੀ ਹੈ, ਤੀਜੇ 3 ਨੰਬਰ ਗੁਰਦਿਆਲ ਆ, ਉਹ ਚੱਲੀ ਹੈ ਮੱਕੀ ਤੇ। ਉਹ ਮੈਂ ਵੀ ਚਲਾਈ ਆ ਉਦੋਂ ਮੱਕੀ ਦੇ ਸੀਜ਼ਨ ਤੇ ਵਿਹਲੇ ਤੇ ਉਦੋਂ। ਬਾਕੀ ਮਸ਼ੀਨਾਂ, ਇਹ ਦੋਨਾਂ ਮਸ਼ੀਨਾਂ ਨਾਲ ਉਹਦਾ ਜ਼ਮੀਨ ਅਸਮਾਨ ਦਾ ਫਰਕ ਹੈ ਜਿਹੜੀ ਹੁਣ ਆਈ ਹੈ। ਬਹੁਤ ਸੁੱਧ ਬਣੀ ਹੋਈ ਹੈ ਮਸ਼ੀਨ ਉਹ। ਇੱਕ ਇਹਨਾਂ ਦੀਆਂ ਬਰਾਗਟੀਆਂ ਬੜੀਆਂ ਸੋਹਣੀਆਂ ਨੇ ਆਹ। ਇਹ ਪੂਰੀ ਪੂਰੀ ਰਬੜ ਘੁੱਟਦੀਆਂ ਨੇ, ਰਬੜ ਦਾ ਜਲੂਸ ਜਿਹਾ ਹੀ ਨਿਕਲਦਾ। ਇਹਦੀਆਂ ਰਬੜਾਂ ਰਹਿ ਗਈਆਂ ਬਦਲਣ ਵਾਲੀਆਂ ਦੋਨੇ। ਬਾਕੀ ਹੋਰ ਇਹਦਾ ਕੰਮ ਹੋ ਗਿਆ ਸਾਰਾ, ਲੀਵਰ ਲੂਵਰ ਲੱਗ ਗਿਆ, ਓਕੇ ਆ ਜਮਾ। ਚੈਨਾਂ ਚਾਰ ਲੈਣ ਵਾਲੀਆਂ ਨੇ। ਸੋਹਣੀਆਂ ਬਣੀਆਂ ਨੇ ਮਸ਼ੀਨਾਂ ਤਾਂ, ਗੱਲ ਤਾਂ ਬੰਦੇ ਤੇ ਆ ਜਾਂਦੀ ਹੈ ਫੇਰ। ਹੁਣ ਇੱਕ ਵੀਰ ਉਦੋਂ ਜਿੱਦ ਤੇ ਕਹਿੰਦੇ ਵੀ ਐਂ ਟਾਇਰ ਕਿਵੇਂ ਘਸਾਉਣ ਲੱਗ ਜੂ, ਵੀ ਵੱਡੇ ਟਾਇਰ। ਹੁਣ ਜਿਵੇਂ ਆਹ ਪਲੇਟ ਆ, ਹੁਣ ਜੇ ਇਹੀ ਥੋੜ੍ਹੀ ਬਹੁਤੀ ਆਊਟ ਲੱਗ ਗਈ, ਵੈਲਡਿੰਗ ਹੁੰਦੀ ਹੈ ਸਾਰੀ। ਹੁਣ ਜੇ ਇਹ ਆਊਟ ਹੋ ਗਈ ਤਾਂ ਟੇਢਾ ਹੋ ਗਿਆ ਤਾਂ ਸਾਰਾ ਕੁਝ ਟਾਇਰ ਤਾਂ ਘਸਾਉਣਾ ਹੀ ਘਸਾਉਣਾ। ਵੀ ਹਰੇਕ ਚੀਜ਼ ਹੈ, ਕੋਈ ਵੀ ਕੰਮ ਹੁੰਦਾ, ਹਰੇਕ ਜਦੋਂ ਬਣਤਰ ਬਣਦੀ ਹੈ ਤਾਂ ਗੁਣੀਏ 'ਚ ਹੀ ਹੁੰਦੀ ਹੈ। ਇਹ ਤਾਂ ਹੈ ਨਹੀਂ ਵੀ ਚੱਕਿਆ ਵੀ ਫਿੱਟ ਕਰਤਾ, ਉਹ ਕੰਮ ਤਾਂ ਕੋਈ ਹੁੰਦਾ ਨਹੀਂ ਹੁੰਦਾ। ਹਰੇਕ ਚੀਜ਼ ਦਾ ਸੈਂਟਰ ਹੁੰਦਾ, ਹਰੇਕ ਚੀਜ਼ ਦਾ ਬੈਲੈਂਸ ਹੁੰਦਾ। ਇਹ ਪੰਜ ਗੇਰੀ ਆ ਨਾ, ਇਹ ਚਾਰ ਗੇਰੀ ਆ, ਉਹ ਪੰਜ ਆ। ਇਹ ਉਹਦੇ ਬ੍ਰੇਕ ਪਿਸਟਨ ਜਿਹੇ ਵਾਲਾ ਵਿੱਚੋਂ ਇੱਕ ਖਰਾਬ ਹੋਇਆ ਹੋਇਆ ਸੀ, ਉਹ ਨਵਾਂ ਲਾਇਆ। ਤੇ ਇਹਦੇ ਕਲੱਚ 'ਚ ਨੁਕਸ ਆ, ਮਤਲਬ ਜੇ ਮਾੜਾ ਜਿਹਾ ਪੈਡਲ ਤੋਂ ਜੋ ਪੈਰ ਚੱਕਦੇ ਤਾਂ ਛਾਲ ਮਾਰਦੀ ਆ ਮੂਹਰ ਨੂੰ ਵੀ ਪਿੱਛੇ ਨੂੰ ਵੀ। ਉਹ ਹਲੇ ਦੇਖਣਾ ਖੋਲ੍ਹ ਕੇ ਵੀ ਕੀ ਚੱਕਰ ਹੈ।
ਸਾਂਭ ਸੂੰਭ ਨਹੀਂ ਕਰੀ ਬੰਦਿਆਂ ਨੇ, ਕਿਸੇ ਨੇ ਕੱਪੜਾ ਨਹੀਂ ਮਾਰਿਆ, ਕੋਈ ਗਰੀਸ ਗੱਪਾ ਨਹੀਂ, ਕੋਈ ਹਵਾ ਹੁਵਾ ਨਹੀਂ ਮਾਰੀ, ਕੋਈ ਝਾੜੀ ਨਹੀਂ। ਬਾਥਾਂ ਨੂੰ 4 ਵਜੇ ਨਹੀਂ ਤਾਂ ਤਰੇਲ ਪੈਣ ਵਾਲਾ ਕੰਮ ਕਰ ਲੈਂਦੇ ਤੇ ਵੀ ਲਿਆਓ ਜੀ, ਟਾਈਮ ਹੋ ਗਿਆ ਸਾਡਾ ਤਾਂ। ਉਹ ਚੀਜ਼ਾਂ ਨਾਲ ਵੀ ਮਸ਼ੀਨਾਂ ਨਹੀਂ ਚੱਲਦੀਆਂ। ਉਹ ਕਹਿੰਦੇ ਹੁੰਦੇ ਆ ਵੀ ਮਹਿੰਗਾ ਇੱਕ ਵਾਰ ਰੋਂਦਾ, ਸਸਤਾ ਵਾਰ ਵਾਰ ਰੋਂਦਾ। ਕੋਈ ਵੀ ਕੰਮ ਹੈ, ਚਾਹੇ ਚਲੋ ਪੀਣੀ ਖਾਣੀ ਹੈ, ਬਣੀ ਹੈ, ਪਰ ਜਿਹੜਾ ਆਪਾਂ ਕੰਮ ਕਰਦੇ ਹਾਂ ਪਹਿਲਾਂ ਪਹਿਲ ਉਹਦੀ ਹੈ। ਜੇ ਉਹਨੂੰ ਹੀ ਨਹੀਂ ਆਪਾਂ ਰੱਬ ਮੰਨਾਂਗੇ, ਫਿਰ ਫਾਇਦਾ ਕੀ ਹੈ? ਇਹ ਮਸ਼ੀਨ ਸਿੱਟੀ ਹੋਈ ਆ, ਕਿਸੇ ਨਾਲੇ ਨੂਲੇ 'ਚ ਪਲਟਾਤੀ ਸੀ, ਯਾਨੀ ਕਿ ਬਚਤ ਰਹਿ ਗਈ, ਪਲਟੀ ਨਹੀਂ। ਆਹ ਟਾਇਰ ਟੂਰ ਜਿਹਾ ਟੁੱਟ ਗਿਆ ਸੀ, ਆਹ ਹੁੱਕ ਵਿੰਗੀ ਹੋ ਗਈ ਸੀ। ਜ਼ਿਆਦਾ ਟੇਢੀ ਹੋਣ ਕਰਕੇ ਆਹ ਹਿੱਸੇ 'ਚ ਉਰੇ ਭੰਨ ਪੈ ਗਿਆ। ਹੁਣ ਆਹ ਜਿਹੜਾ ਬੈਂਡ ਆ, ਇਹ ਘਟ ਗਿਆ ਉਹਦੇ ਨਾਲੋਂ। ਰਿੰਬ ਰੁੰਬ ਦੀ ਕਿਨਾਰੀ ਵੀ ਵਿੰਗੀ ਹੋ ਗਈ ਸੀ, ਬਚਤ ਰਹਿ ਗਈ। ਇੱਕ ਥੋੜ੍ਹੀਆਂ ਜਿਹੀਆਂ ਲੰਬਾਈ 'ਚ ਵੱਧ ਨੇ, ਯਾਨੀ ਕਿ ਡਫਾਂਗ ਜਿਹੀਆਂ ਬਣਾਈਆਂ ਹੋਈਆਂ ਨੇ ਉੱਪਰ ਸੀਟ 'ਤੇ ਬਹਿ ਕੇ ਪਿੱਛੇ ਪੂੰਛ ਦੀ ਇਹਦੀ ਡਰਾਈਵਰ ਨੂੰ ਐਡਜਸਟਮੈਂਟ ਜਿਹੀ ਨਹੀਂ ਲੱਗਦੀ ਹੈਗੀ। ਸਮਾਨ ਸੱਪਾ ਇੰਨਾ ਪਿਆ ਵੀ ਕੋਈ ਸਾਂਭ ਨਹੀਂ, ਕੋਈ ਗਿਣ ਮਿਣ ਕੇ ਨਹੀਂ ਰੱਖਿਆ ਹੋਇਆ ਵੀ ਆਹ ਚੀਜ਼ ਦੀ ਲੋੜ ਆ, ਨਾ ਜਿਹੜੀ ਚੀਜ਼ ਜਿੱਥੇ ਸਿੱਟਤੀ ਸਿੱਟਤੀ। ਬਾਕੀ ਵਧੀਆ ਨੇ ਮਸ਼ੀਨਾਂ, ਕਿਸੇ ਪਾਸੋਂ ਮਾੜੀਆਂ ਨਹੀਂ। ਮਾੜੀ ਬਸ ਉੱਥੇ ਹੀ ਆ ਜਾਂਦੀ ਹੈ ਗੱਲ ਬੰਦੇ 'ਤੇ, ਫੇਰ ਤਾਂ ਕੁਛ ਵੀ ਨਹੀਂ ਚੱਲਦਾ। ਔਰ ਲੋਹਾ ਪੱਖੋਂ ਵੀ ਥੋੜ੍ਹੀਆਂ ਹਲਕੀਆਂ ਨੇ। ਆਹ ਦੇਖ ਲਓ ਵੀ ਦੋ ਸੀਜ਼ਨਾਂ 'ਚ 23 ਦਾ, 23 ਦੇ ਦੋ ਹੋ ਗਏ ਅਤੇ 24 ਦੇ ਦੋ ਹੋ ਗਏ, ਟਾਕੀਆਂ ਵੀ ਲੱਗ ਗਈਆਂ। ਉਹ ਨਵੀਂ ਦੇ ਵੀ ਇੱਥੇ ਟਾਕੀਆਂ ਲੱਗ ਗਈਆਂ, ਜਿਹੜੀ ਪਰਲੀ ਮਸ਼ੀਨ ਹੈ। ਇਹਦੇ ਬੁਸ ਬਸ ਲੱਗੇ ਨੇ, ਸਪਰਿੰਗ ਨਵਾਂ ਪੈ ਗਿਆ। ਇਹ ਬੈਰਿੰਗ ਤਾਂ ਇੱਕ ਆਹ ਸਾਫਟ ਖਤਮ ਸੀ ਇਹਦੀ, ਗਰਾਰੀ ਨਵੀਂ ਪੈ ਗਈ, ਸਾਫਟ ਪੈ ਗਈ, ਬਲੋਰ ਆਈ ਪੈ ਗਈ। ਆਹ ਟਾਇਰ ਵੀ ਵਧੀਆ ਨੇ ਜਿਹੜੇ ਹੁਣ ਇਹ ਸੀਐਟ ਚ ਆਏ ਨੇ ਤੇ HD ਲਿਖਿਆ ਹੁੰਦਾ, HD ਦਾ। ਇਹ ਵੀ ਵਧੀਆ ਚੱਲਦੇ ਆ ਟਾਇਰ।
ਇਹ ਪੰਜ ਗੇਰੀ ਆ। ਉਹ ਪਲੇਟ ਹਾਲੇ ਲਾਉਣੀ ਆ, ਉਹਦਾ ਪਟਾ ਖਰਾਬ ਹੋਇਆ ਸੀ, ਪਟਾ ਹੁਣ ਲਾਇਆ ਇਹਦਾ, ਇਹਨੂੰ ਕਰਾਂਗੇ ਫਿੱਟ। ਇਹ ਆਪਣੇ ਵਾਲੀ ਦਾ ਕੰਮ ਯਾਨੀ ਕਿ ਘੱਟ ਆ, ਥੋੜ੍ਹੇ ਜਿਹੇ ਨੁਕਸ ਜਿਹੇ ਕੱਢਣੇ ਨੇ, ਰਹਿੰਦੀਆਂ ਨੇ ਕਸਰਾਂ ਹਾਲੇ। ਲਓ ਜੀ, ਇਹ ਕਰੀ ਪਈ ਆ ਜਮਾਂ ਖਾਲੀ। ਲਓ ਜੀ, ਇਹ ਕਟਰ ਆਇਆ ਕੰਮ ਲਈ। ਇੱਕ ਤਾਂ ਇਹਦੇ ਇੱਥੇ ਮਾਲ ਬਹੁਤਾ ਖੜਦਾ ਦੋਨੇ ਬੰਨੇ, ਤੇ ਇੱਕ ਚਾਦਰ ਲਾਉਣੀ ਹੈ, ਹੈਲਪਰ ਚਾਦਰ ਵੀ ਤੇ ਵਿਚਲਾ ਫਰਸ਼ ਵੀ, ਤੇ ਹੋਰ ਮਾੜੇ ਮੋਟੇ ਕੰਮ ਨੇ ਇਹਦੇ। ਇਹ ਮਠਾੜੂ, ਇੱਕ ਆਹ ਪਲੇਟਾਂ ਪੱਟ ਕੇ ਲਾਉਣੀਆਂ ਨੇ ਇਹ। ਇਹ ਮਤਲਬ ਸਕਾਊਟਾਂ ਦੇ ਮਾਲ ਵੱਧ ਲਿਪਟਦਾ, ਇਹਨਾਂ ਕਰਕੇ ਇਹ ਛੋਟੀਆਂ ਨੇ। ਵਧੀਆ ਤਰੀਕੇ ਨਾਲ ਬੈਂਡ ਬੁੰਡ ਪਾ ਕੇ ਲਾਵਾਂਗੇ। ਆਪਾਂ ਤਾਂ ਕੁਛ ਨਹੀਂ ਛੱਡਿਆ ਇਹਦਾ, ਸਭ ਕੁਝ ਖੋਲ੍ਹਿਆ ਹੋਇਆ। ਮਤਲਬ ਜਿਹੜੀ ਇਹਦੀ ਆਹ ਉਰੇ ਆਪਣੀ ਆਰਮ ਤੇ ਸੈਂਟਰ ਹੁੰਦਾ ਨਾ ਗੁੱਲੀ 6205 ਵਾਲੀ, ਉੱਧਰੋਂ ਜਿਹੜੀ ਆ ਫਲੰਚ ਪੱਤੀ ਆਉਂਦੀ ਹੁੰਦੀ ਹੈ ਇੱਥੇ, ਇਹਦੀ ਜਿੱਦਾਂ ਸੈਂਟਰ ਦੀ ਲੰਬਾਈ ਹੁੰਦੀ ਹੈ 18 ਤੋਂ 18 ਇੰਚ ਹੁੰਦੀ ਆ ਆਮ, ਤੇ 18 ਇੰਚ ਦੀ ਆਹ ਦੂਰੀ ਚਾਹੀਦੀ ਹੈ। ਇਹਦੀ ਇਹ ਘੱਟ ਹੈ, ਮਤਲਬ ਇਹ 16 ਇੰਚ ਹੈ। ਉਹਦੇ ਕਰਕੇ ਨਾ ਇਹਦਾ ਚਾਲ ਜ਼ਿਆਦਾ ਹੈ ਇਹਦੀ ਕਿਸ਼ਤੀਆਂ ਦੀ। ਤੇ ਹੁਣ ਇਹ ਚਲਾਈ ਹੋਈ ਹੈ 32 ਦੰਦਿਆਂ ਵਾਲੀ ਗਰਾਰੀ ਪਾ ਕੇ 28 ਦੀ ਥਾਂ ਤੇ, ਮਤਲਬ ਝੂਟਾ ਘਟਾ ਕੇ ਚਲਾਈ ਹੋਈ ਹੈ ਤੇ ਉੱਪਰ 15 ਕਦੇ 16, 15 ਕਦੇ 16, ਉਹਦੇ ਕਰਕੇ ਇਹ ਇੱਥੇ ਲੱਗਦੀ ਹੈ ਆ, ਤਾਂ ਹੀ ਰਗੜੇ ਹੋਏ ਨੇ, ਕਿਉਂਕਿ ਉੱਪਰੋਂ ਗੇੜਾ ਵੱਧ ਗਿਆ, ਥੱਲੋਂ ਮੂਹਰੇ ਵੱਜਦੀ ਆ ਕੇ। ਹੋਰ ਤਾਂ ਇੱਕ ਗੈਲ ਡਰਮ ਵਾਲੀ ਇਹਦੀ 11 ਨੰਬਰ ਦੀ ਸ਼ਾਫਟ ਕਰਨੀ ਹੈ। ਉਹ ਦੋ ਕੁ ਵਾਰੀ ਦਿੱਕਤ ਦੇ ਗਈ ਸ਼ਾਫਟ ਵਾਲੀ, ਉਹ ਨਾਭਾਂ ਢਿੱਲੀਆਂ ਹੋ ਜਾਂਦੀਆਂ ਨੇ। ਐਤਕੀ ਫਿਰ ਉਹਦਾ ਗੁੱਲੇ ਗਾਲੇ ਦਾ ਵੀ ਲੱਗਣਾ ਸੀਗਾ ਪਰਲੀ ਪੁਲੀ ਦਾ, ਤੇ ਸੋਚਿਆ ਵੀ ਚੱਲ 11 ਦੀ ਉਹ ਪਾ ਦਾਂਗੇ। ਬਾਕੀ ਟਾਇਰ ਮਗਰਲੇ ਵੀ ਅਗਲੇ ਵੀ, ਇਹ ਵੀ ਨਵੇਂ ਲਾਵਾਂਗੇ, ਬਾਬਾ ਸੁੱਖ ਰੱਖੇ। ਇਹ ਹੁਣ ਇਹਦੇ 32 ਦੰਦੇ ਵਾਲੀ ਪਾਈ ਹੋਈ ਆਪਾਂ, ਆਮ 28 ਦੀ ਹੁੰਦੀ ਹੈ। ਇਹ ਤੋਂ ਝੂਟਾ ਘਟਾਇਆ ਹੋਇਆ ਹੁਣ, ਪਹਿਲਾਂ ਇਹਦੇ ਇੱਥੇ ਚੱਲਾਂ ਚੁੱਲਾਂ ਪਾ ਕੇ ਸਾਰਾ ਕੁਝ ਕਰਿਆ ਤੇ ਨਹੀਂ ਸੂਤ ਆਈ, ਤੇ ਹੁਣ ਆਹ ਪੱਟ ਕੇ ਸਾਰੀ ਗੁੱਲੀ ਇਹਨੂੰ ਪਿੱਛੇ ਕਰਾਂਗੇ। ਇਹ ਆਪਣੀ 48 ਵਾਲੀ ਆ ਸਟਾਹ ਵਾਕਰ ਵਾਲੀ, ਤੇ ਹੁਣ ਕਣਕ 'ਚ ਪਾਵਾਂਗੇ 50 ਦੀ, ਤੇ ਇੱਕ ਬਰਮ ਬਾਡੀ ਵੀ ਥੱਲੋਂ ਗਈ, ਉਹ ਵੀ ਲਾਉਣੀ ਹੈ।
ਵਿੱਚੋਂ ਖਰ ਜਿਹੀ ਗਈ, ਇਹਨੂੰ ਖੋਲ੍ਹ ਕੇ ਇਹਦੀਆਂ ਗਲਾਈਆਂ ਲਾਵਾਂਗੇ ਇਹਦੀਆਂ ਨਵੀਆਂ। ਹੋਰ ਕੋਈ ਐਡਾ ਮੇਜਰ ਕੰਮ ਹੈ ਨਹੀਂ, ਜਾਣੀ ਕਿ ਆਪਾਂ ਨੂੰ ਤਾਂ ਛੋਟੀ ਲੱਗਦੇ ਨੇ ਇਹ, ਦੱਸਣ 'ਚ ਹੋ ਜਾਂਦਾ ਵੀ ਜ਼ਿਆਦੇ ਕੰਮ ਤਾਂ ਬਹੁਤ ਗਿਣਿਆ ਤੇ। ਬਾਕੀ ਬਹੁਤ ਵਧੀਆ, ਡਿੱਗੇ ਡੁੱਗੇ 'ਚ ਕੋਈ ਪਰਵਾਹ ਨਹੀਂ ਸੀ, ਸਭ ਨੇ ਚੱਲਦੀ ਵੀ ਦੇਖੀ ਹੈ। ਲੋਹੇ ਪੱਖੋਂ ਹੈਗਾ ਫਰਕ, ਵੀ ਕਣ ਵਾਂਗੂ ਖਣਕਦਾ। ਇੱਕ ਆਹ ਅੱਲ ਜੁੱਲ ਜਿਹਾ ਕੱਢਣਾ, ਇਹ ਬੁਰਾ ਲੱਗਦਾ ਇਹ। ਤੇ ਇੱਕ ਟੱਚਿੰਗ ਜਿਹੀ ਕਰਾਂਗੇ ਇਹਦੀ, ਰੰਗ ਰੁੰਗ ਦੀ, ਇੱਥੋਂ ਸਾਰਾ ਨਾਲ ਰਲਾਵਾਂਗੇ। ਤੇ ਮੂਹਰੇ ਦੂਜੀਆਂ ਲਾਈਟਾਂ ਲਾਉਣੀਆਂ ਨੇ। ਤੇ ਇੱਕ ਇਹ ਸਕਾਰਪੀਓ ਲਾਈਟਾਂ ਦੇਖਾਂਗੇ ਵੀ ਜੇ ਉਹ ਪਲਾਸਟਿਕ ਜਿਹੀ ਵਾਲਾ ਫਿੱਟ ਆਇਆ ਉਹ, ਨਹੀਂ ਫਿਰ ਇੱਥੋਂ ਜਿਹੜੀ ਕੱਲੀ ਗਲਾਈਆਂ ਆਉਂਦੀਆਂ, ਫਰਮਾ ਮਿਲ ਜਾਂਦਾ ਉਹ ਲੋਹੇ ਦਾ, ਜਾਂ ਫਿਰ ਉਹ, ਕਿਉਂਕਿ ਇਹਦਾ ਆਹੀ ਖਰਿਆ ਹੋਇਆ, ਹੋਰ ਨਹੀਂ ਕਿਤੋਂ ਕੈਬਨ ਕੂਬਨ ਖਰਾਬ ਹੈਗਾ। ਇਹ ਕੱਢਾਂਗੇ ਇਹਦਾ। ਬਾਕੀ ਹੋਰ ਕੋਈ ਕੰਮ ਨਹੀਂ ਹੈਗਾ ਇੰਨਾ। ਕਟਰ ਕੁਟਰ ਦਾ ਠੀਕ ਹੈ, ਚਾਦਰ ਚੂਦਰ ਵੀ ਠੀਕ ਆ ਉਹਦੀ। ਉਹ ਨਵੀਂ ਮਸ਼ੀਨ ਨੂੰ ਤਾਂ ਅੱਜ ਇੱਕ ਦਿਹਾੜੀ ਓ ਲੱਗੀ ਆ, ਥ੍ਰੈਸ਼ਰ ਪੈ ਚੱਲਿਆ ਉਹਦਾ। ਮਾੜਾ ਮੋਟਾ ਰਹੂ ਜੇ ਰਿਹਾ ਕੱਲ੍ਹ ਨੂੰ, ਫਿਰ ਅੰਦਰ ਖੜ੍ਹੀ ਆ ਮਸ਼ੀਨ, ਉਹ ਖੋਲ੍ਹਾਂਗੇ। ਉਹਦੇ ਥ੍ਰੈਸ਼ਰ ਰੱਖ ਕੇ ਅੰਦਰ ਰਸ 12 ਲਾਉਣ ਨੂੰ। ਇਹ ਮਸ਼ੀਨ ਦਾ ਉਹ ਦੂਜੀਆਂ ਨਾਲੋਂ ਅੱਡ ਏ ਵੱਖਰਾ ਹੀ ਰੋਹਬ ਜਿਹਾ, ਮਤਲਬ ਬਣਤਰ 'ਚ ਸੋਹਣੀ ਜਿਹੀ ਲੱਗਦੀ ਹੈ ਇਹ। ਤੇ ਚਲਾ ਕੇ ਵੀ ਦੇਖੀ ਸੀ, ਆਹ ਇੱਥੇ ਇਹ ਹੈਗੇ ਸੀ 1.5-2 ਕਿੱਲਾ ਡਿੱਗੇ ਹੋਏ ਤੇ, ਤੇ ਅਸੀਂ ਉਹ ਵੱਢਿਆ ਸੀ ਉੱਦਣ। ਬੜੀ ਵਧੀਆ ਚੱਲੀ ਹੈ, ਕੋਈ ਪਰਵਾਹ ਨਹੀਂ ਸੀ। ਬਾਕੀ ਦਾ ਇਹ ਹੈ ਵੀ ਯਾਰ, ਜਦੋਂ ਨਵੀਂ ਮਸ਼ੀਨ ਆਉਂਦੀ ਹੈ, ਜੇ ਉਦੋਂ ਹੀ ਬੰਦਾ ਸਾਂਭ ਲੇ ਨਾ, ਮੁੜ ਕੇ ਸੰਦ ਮਰਦਾ ਨਹੀਂ ਹੁੰਦਾ। ਹੁਣ ਜੇ ਪਹਿਲਾਂ ਹੀ ਮਾੜਿਆਂ ਦੇ ਹੱਥ ਲੱਗ ਗਈ, ਫੇਰ ਨਹੀਂ ਬਚਦਾ। ਆਹ ਦੇਖੋ, ਇਹ ਜਿਹੜਾ ਆਹ ਲੰਬਾਈ ਆ, ਮਤਲਬ ਆਹ ਨਟ ਹੋ ਗਿਆ, ਇੱਥੋਂ ਫੀਤਾ ਰੱਖ ਕੇ ਇੱਥੇ ਤੱਕ ਲੰਬਾਈ ਮੰਨ ਲਓ ਜਿੰਨੀ ਵੀ ਬਣਦੀ ਹੈ, ਤੇ ਉਧਰੋਂ ਜਿਹੜੀ ਵਿੱਚੋਂ ਕੇਮ ਸਾਫਟ ਹੋਊਗੀ, ਉਹਦੇ ਸੈਂਟਰ ਤੋਂ ਆਹ ਨਟ ਤੱਕ ਦੀ ਵੀ ਇਹ ਬਰਾਬਰ ਚਾਹੀਦੀਆਂ ਨੇ। ਫੇਰ ਕਿਸ਼ਤੀਆਂ ਦੀ ਚਾਲ ਪ੍ਰੋਪਰ ਰਹਿੰਦੀ ਹੁੰਦੀ ਹੈ, ਨਾ ਮਸ਼ੀਨ ਲੀਵਰ ਲਾਏ ਤੋਂ ਬੁੜਕੇ ਤੇ ਨਾ ਸੀਪਾਂ ਟੁੱਟਣ, ਨਾ ਕਿਸ਼ਤੀਆਂ ਟੁੱਟਣ, ਤੇ ਝੂਟਾ ਪ੍ਰੋਪਰ ਰਹਿੰਦਾ। ਇਹਦੇ ਵਿੱਚ ਫਰਕ ਪੈ ਜੇ ਫੇਰ ਨਹੀਂ।
ਬਾਕੀ ਓਕੇ ਨੇ ਰਿਪੋਰਟਾਂ। ਕਈ ਦਿਨ ਹੋ ਗਏ ਤੇ ਵੀਡੀਓ ਵੀਡੀਓ ਬਣਾਈ ਨਹੀਂ, ਮੈਂ ਕਿਹਾ ਚੱਲ ਅੱਜ ਬਣਾਉਣੇ ਆ। ਇੱਕ ਤਾਂ ਯਾਰ ਜੀ ਜਾ ਨਹੀਂ ਕਰਦਾ, ਇਹ ਕੰਮ ਹੈਗਾ ਢੀਠ ਜਿਹੇ ਬੰਦਿਆਂ ਦਾ। ਬਾਕੀ ਜਿਹਨੂੰ ਭੁੱਲ ਜਾ ਪੈ ਜੇ, ਆਪਾਂ ਨੂੰ ਇੰਨਾ ਹੈ ਨਹੀਂ। ਇਹ ਕਟਰ ਇਹਦਾ 23 ਮਾਡਲ ਦਾ ਤੇ ਉਹ ਨਵੀਂ ਦਾ, ਇਹਦਾ ਜਿਹੜੀ ਹੁਣ ਆਈ ਹੈ 24 ਚ। ਨਹੀਂ, ਉਹ ਸੱਚ ਅੰਦਰ ਮੱਕੀ ਵਾਲੀ ਦਾ, 24 ਵਾਲੀ ਦਾ ਤਾਂ ਉਹ ਅੱਗੇ ਹੀ ਖੜਾ ਫੀਡਰ ਲਾਇਆ। ਹਾਂ, ਪਾਈਏ ਸਾਫਟ ਫਿਰ। ਚੱਲ ਫਿਰ ਮਹਾ ਵੀਡੀਓ ਪਾ ਦਈਏ, ਕਈ ਦਿਨ ਹੋ ਗਏ।
ਚੱਲ ਪਾਈਏ ਸਾਫਟ ਫਿਰ।
ਚੱਲ।